ਆਰੇ ਭੱਜ ਪਿਆ ਫਿਰ ਤੇ ਇੱਧਰ ਮੈਰੇ ਵਾਲੀ ਗਲੀ ਉੱਥੇ ਜਾ ਕੇ ਉਸਤਾਨ ਨੂੰ ਮਾਰਿਆ ਇਹਨਾਂ ਦੀ ਖੰਡੇ ਖੁੰਡੇ ਮਾਰ ਕੇ ਇਹ ਇਹਨਾਂ ਨੇ ਤੇ ਤਾਂ ਇਤਿਹਾਸੀ ਇਹਨਾਂ ਕੋਲੇ ਦੋ ਬਚਾਨ ਪਛਾਤੇ ਵੀ ਬੰਦੇ ਸੀ ਵਿੱਚ ਪਾਣਾ ਜੀ ਮੇਰਾ ਬੇਟਾ ਨਾ ਦੁਕਾਨ ਵਧਾ ਕੇ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਇਹਨਾਂ ਨੇ ਜਿਹੜੇ ਆਪਣੇ ਭੁੱਲਰਾ ਪੰਕਜ ਚੋਬੜਾ ਇਹਦੇ ਘਰ ਵਾਲੀ ਇਹਦਾ ਭਰਾ ਇਹਨਾਂ ਨੇ ਜਦੋਂ ਉਹ ਘੇੜ ਲਿਆ ਉਤੋਂ ਉਹ ਭੱਜਿਆ ਭੱਜ ਕੇ ਮੇਰੇ ਵਾਲੀ ਗਲੀ ਨੂੰ ਭੱਜ ਗਿਆ ਉਸ ਤੋਂ ਬਾਅਦ ਉੱਥੇ ਜਾ ਕੇ ਇਹਨਾਂ ਨੇ ਜੀ ਤੇਜ਼ ਹਥਿਆਰ ਨਾਲ ਇਹਨਾਂ ਦੀ ਮੌਤ ਕਰਤੀ ਜੀ ਇਹ ਨਰੇ ਤੋਂ ਕਮੀ ਕਲਾਹ ਨੂੰ ਕਰਕੇ ਬਣਾਇਆ ਕਿ ਮਗਰ ਲੱਗੇ ਇਹ ਮਗਰ ਲੱਗੇ ਹੋਈ ਰੱਖਿਆ ਰੁਕਿਆ ਕਰਦੇ ਸੀਗੇ ਕੋਈ ਪੁਰਾਣੀ ਰੰਜਿਸ਼ ਕੋਈ ਪੁਰਾਣਾ ਰੋਲਾ ਇਹਦਾ ਇਹਨਾਂ ਨਾਲ ਹੀ ਕੋਈ ਰੋਲਾ ਨਹੀਂ ਆਪਣਾ ਤਾਂ ਇਹੋ ਜਿਹਾ ਕੋਈ ਜਾਤੀ ਰੋਲਾ ਨਹੀਂ ਹੈਗਾ ਜੀ ਇਹਨਾਂ ਨੇ ਤਾਂ ਮਾਰਿਆ ਕੀ ਇਹਨਾਂ ਦੇ ਇਹਨਾਂ ਦੀ ਖੰਡੇ ਖੁੰਡੇ ਨਾ ਕੇ ਇਹ ਇਹਨਾਂ ਨੇ ਇਹ ਤਾਂ ਇਤਿਹਾਸੀ ਇਹਨਾਂ ਕੋਲੇ ਦੋ ਬਚਾਨ ਪਛਾਤੇ ਵੀ ਬੰਦੇ ਸੀ ਇਹਦੇ ਵਿੱਚ ਜਿਹੜੇ ਅਨਬੋਲ ਬਹੁਤ ਦੇ ਆ ਇਹ ਘਟਨਾ ਕਿੱਥੋਂ ਦੀ ਹੈ ਇਹ ਆਪਣੇ ਮੋਗਾ ਦੀ ਹੈ ਜੀ ਮਹਿਰਾਲੀ ਗਲੀ ਦੀ ਮਹਿਰਾਲੀ ਗਲੀ ਦੀ ਹਾਂਜੀ ਉੱਥੇ ਨੇ ਜਾ ਕੇ ਮਾਰਿਆ ਹਾਂਜੀ ਤੇ ਭੱਜਿਆ ਜੀ ਇਹ ਤੁਹਾਨੂੰ ਕਿਵੇਂ ਪਤਾ ਲੱਗਾ ਮੈਨੂੰ ਜੀ ਮੇਰੀ ਜਿਹੜੀ ਇਹਦੀ ਮੰਗੇਤਰ ਆ ਮੇਰੇ ਬੇਟੇ ਦੀ ਉਹਨੇ ਮੈਨੂੰ ਦੱਸਿਆ ਮੈਨੂੰ ਕਿ ਜਿਹੜੀ ਭੱਜਾ ਵੀ ਸਫਰੀ ਦੇ ਉਹਨਾਂ ਨੇ ਸੱਟਾ ਮਾਰਤੀਆਂ ਉਸ ਤੋਂ ਬਾਅਦ ਮੈਂ ਉਸੇ ਟਾਈਮ ਚਲਾ ਗਿਆ ਜੀ ਜਦੋਂ ਮੈਂ ਗਿਆ ਉਸ ਟਾਈਮ ਨੂੰ ਤੇ ਹਸਪੀਟਲ ਲੈ ਗਏ ਸੀਗੇ ਜਦੋਂ ਮੈਂ ਉੱਥੇ ਗਿਆ ਮੈਂ ਤੇ ਦੇਖਿਆ ਮੈਂ ਉਹਦੀ ਸਥਿਤੀ ਬਹੁਤ ਜ਼ਿਆਦਾ 나ਜੀ ਸੀ ਉਸ ਤੋਂ ਬਾਅਦ ਮੈਡੀ ਸਿਟੀ ਦੇ ਵਿੱਚ ਅਸੀਂ ਹਸਪੀਟਲ ਦਾਖਲ ਕਰਾਇਆ ਉੱਥੇ ਜਾ ਕੇ ਵੀ ਉਹਦੀ ਮੌਤ ਹੋ ਗਈ ਜੀ ਨਾਮ ਕੀ ਹੈ ਮਾੜੇ ਇਹਦਾ ਨਾਂ ਜੀ ਹਰਵਿੰਦਰ ਸਿੰਘ ਹੈ ਜੀ ਕੀ ਕੰਮ ਕੀ ਕਰਦਾ ਸਲੂਨ ਦਾ ਕੰਮ ਕਰਦਾ ਸੀ ਜੀ ਇਹ ਰਾਤੀ ਫਿਲਮ ਤੋਂ ਬਾਅਦ ਆਇਆ ਹਾਂ ਜੀ 9 ਵਜੇ ਦੀ ਘਟਨਾਈ ਜੀ ਹੈ ਹਾਂ ਤੁਸੀਂ ਕੀ ਕਹੇ ਜਾਂ ਨਹੀਂ ਵਾਦੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੁਸੀਂ ਪੁਲਿਸ ਕੰਪਲੀਟ ਕਰ ਰਹੇ ਹੋ ਹਾਂਜੀ ਪੁਲਿਸ ਕੰਪਲੀਟ ਕੀਤੀ ਆ ਜੀ ਦੋਸ਼ੀਆਂ ਨੂੰ ਜ਼ਿੰਮੇਵਾਰ ਕੀਤਾ ਜਾਵੇ ਸਾਡੀ ਹੱਥ ਬਣ ਕੇ ਬੇਨਤੀ ਆ ਕੋਈ ਇਹ ਜੀ ਘਟਨਾ ਕਿਸੇ ਨਾਲ ਹੋਰ ਨਾ ਲਾ ਹੋਵੇ ਸਾਡਾ ਤਾਂ ਬੇਟਾ ਜਾਣ ਵਾਲਾ ਚਲਾ ਗਿਆ ਵਾ ਪਰ ਹੋਰ ਕਿਸੇ ਨਾਲ ਇਹ ਘਟਨਾ ਹੋਣੀ ਚਾਹੀਦੀ ਅਸੀਂ ਸਲੂਨ ਵਧਾ ਕੇ ਆਈ ਜਾਂਦੇ ਸੀ ਤੇ ਲੜਾਈ ਉੱਥੇ ਅਸੀਂ ਜਦੋਂ ਆਏ ਹਾਂ ਸਲੂਨ ਵਧਾ ਕੇ ਉੱਥੇ ਭੁੱਲਰ ਖੜਾ ਪਾਣ ਵਾਲੀ ਪੰਨ ਵਾਲੀ ਦੁਕਾਨ ਕੋਲੇ ਉਹਨੇ ਸਾਡਾ ਟਾਈਮ ਪਿਕਾਇਆ ਤੇ ਲੇਡਿਸ ਵੀ ਸੀਗੇ ਉਹ ਰੈਕਿੰਗ ਕਰਦੇ ਫਿਰਦੇ ਸੀ ਕਿੰਨੇ ਦਿਨਾਂ ਤੋਂ ਤਿੰਨ ਚਾਰ ਦਿਨਾਂ ਤੋਂ ਹੋ ਗਏ ਟਾਈਮ ਵੀ ਚੱਕਦੇ ਫਿਰਦੇ ਸੀਗੇ ਤੇ ਉਸਤਾਦ ਭੱਜ ਪਿਆ ਫਿਰ ਤੇ ਇੱਧਰ ਮੈਰਿਆਂ ਵਾਲੀ ਗਲੀ ਉੱਥੇ ਜਾ ਕੇ ਉਸਤਾਦ ਨੂੰ ਮਾਰਿਆ ਜੀ ਕਰਨ ਇਕੱਠੇ ਕੰਮ ਹਾਂਜੀ ਇਕੱਠੇ ਨਾਲ ਕਰਦੇ ਹਾਂ ਉਸਤਾਦ ਸੀ ਮੇਰਾ ਕਿੰਨੇ ਵਜੇ ਦੀ ਘਟਦਾ ਹੈ 9 ਵਜੇ ਦੀ ਹਾਂਜੀ ਇਨੇ ਵੀ ਆਈ ਸੀ ਸਪੋਟ ਦਾ ਜੀ ਅਸੀਂ ਨੋ ਆਏ ਸਲੂਨ ਵਧਾਇਆ ਹੀ ਸੀਗਾ ਜੀ ਤੁਰ ਪੇ ਸੀਗੇ ਤੁਰ ਕੇ ਸੀਗੇ ਅੱਛਾ ਤੇ ਰਸਤੇ ਜਾਂਦੇ ਹੋਏ ਤਾਂ ਤੁਹਾਡੇ ਮਗਰ ਲੱਗੀ ਹਾਂ ਹਾਂਜੀ ਕੌਣ ਸੀਗੇ ਬੰਦੇ ਪੁੱਲਰ ਹੋਣੀ ਸੀਗੇ ਤੇ ਪੰਕਜ ਚੋਪੜਾ ਸੀਗਾ ਤੇ ਪੰਕਜ ਚੋਪੜਾ ਦੇ ਘਰ ਵਾਲੀ ਤੇ ਪੰਕਜ ਚੋਪੜਾ ਦੇ ਭਰਾ ਕੀ ਦੋ ਦੋ ਆਨਪਛਤੇ ਆ ਜੀ ਉਹਨਾਂ ਨੇ ਮਾਰਿਆ ਕਰ ਹਾਂਜੀ ਨਹੀਂ ਮਾਰਿਆ ਖੰਡੇ ਘਰਪਾਨਾ ਕਿੱਥੇ ਲੈ ਜਾ ਕੇ ਮਾਰਿਆ ਮੈਰਿਆਂ ਵਾਲੀ ਗਲੀ ਅਸੀਂ ਭੱਜ ਪੇ ਸੀਗੇ ਅਜੇ ਤੱਕ ਨਪਤਾ ਨਹੀਂ ਆਇਆ ਸੀ ਹਾਂਜੀ ਮੇਰੇ ਨੇੜੇ ਅੱਡੇ ਤੇ ਜਿੱਲੀ ਹਾਂਜੀ ਜੋ ਮਰਨ ਵਾਲੇ ਹੈ ਗਿਆ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨੇ ਸਾਨੂੰ ਬਿਆਨ ਲਿਖਾਇਆ ਹੈਗਾ ਜਿਸ ਵਿੱਚੋਂ ਜਿਹੜਾ ਉਹਨਾਂ ਦਾ ਲੜਕਾ ਸੀ 21 ਸਾਲਾਂ ਦਾ ਲੜਕਾ ਸੀ ਹਰਮਿੰਦਰ ਸਿੰਘ ਉਸ ਦੀ ਰਾਤ ਨੂੰ ਕੋਈ ਉਹ ਵਿਅਕਤੀਆਂ ਨਾਲ ਲੜਾਈ ਹੋਈ ਸੀ ਜਿਸ ਵਿੱਚ ਉਸ ਦਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਹੋ ਗਿਆ ਹੈਗਾ ਜੋ ਸਾਨੂੰ ਹੁਣ ਖਬਰ ਤੱਕ ਪਹੁੰਚੀ ਹੈਗੀ ਜਿਸ ਅਗੇ ਫਰਦਰ ਅਸੀਂ ਕਾਰਵਾਈ ਕਰਦੇ ਹਾਂ ਸੁਜੀਤ ਸਿੰਘ ਜਿਹਦਾ ਬਿਆਨ ਲਿਖ ਕੇ ਅਸੀਂ ਜਿਸ ਵਿੱਚ ਉਹਨਾਂ ਨੇ 6 ਬੰਦਿਆਂ ਦਾ ਨਾਮ ਲਿਖਾਇਆ ਹੈਗਾ ਨਾਮ ਜੋ ਦਵਨ ਚੋਪੜਾ ਸੰਦੀਪ ਸਿੰਘ ਅਮਨਜੋਤ ਪੰਕਜ ਚੋਪੜਾ ਸੀਮਾ ਪਤਨੀ ਪੰਕਜ ਚੋਪੜਾ ਅਤੇ ਗगन ਪੁੱਲੜ ਇਹ 6 ਜਨੇ ਹੈਗੇ ਆ ਜਿਨ੍ਹਾਂ ਵਿੱਚੋਂ 4 ਜਨਿਆਂ ਨੇ ਉਹਨਾਂ ਨੇ ਕਿਹਾ ਸੀ ਇਹਨਾਂ ਨੇ ਮਾਰਨ ਮਾਰਨ ਵਾਲੇ ਹੈਗੇ ਆ ਦਮਨ ਸੰਦੀਪ ਅਮਨਜੋਤ ਤੇ ਗगन ਤੇ ਜਿਹੜੇ ਦੋ ਹੈਗੇ ਆ ਪੰਕਰ ਚੋਪੜਾ ਤੇ ਸਿਮਾ ਇਹਨਾਂ ਨੇ ਰੇਕੀ ਕੀਤੀ ਸੀ ਇਸ ਨੂੰ ਮਾਰਨ ਦੇ ਲਈ ਕਾਰਨ ਕੀ ਲੱਗਿਆ ਕਾਰਨ ਜੋ ਇਹਨਾਂ ਦੇ ਸਾਨੂੰ ਇਹਨਾਂ ਨੇ ਲਿਖਾਇਆ ਇਹਨਾਂ ਦੀ ਪੁਰਾਣੀ ਪੰਜ-ਛੇ ਮਹੀਨੇ ਪਹਿਲਾਂ ਨਾਲ ਦੀ 올ਡ ਐਨਮੀਟੀ ਹੈਗੀ ਆ ਜਿਸ ਕਾਰਨ ਇਹਨਾਂ ਦੀ ਲੜਾਈ ਹੋਈ ਹੈਗੀ ਅ ਅਫੇਅਰ ਕਿਹੜੀ ਬੀਐਨਐਸ ਅੱਗੇ ਇਹ ਐਫਆਈਆਰ ਜੋ ਅਸੀਂ ਰਜਿਸਟਰ ਐਫਆਈਆਰ ਨੰਬਰ 107 ਡੇਟਡ 11/7/24 ਅੰਡਰ ਬੀਐਨਐਸ ਸੈਕਸ਼ਨ 103 191 3190612 bns ਇਹ ਅੰਦਰ cafi ਅਸਿਸਟਡ ਇਹ ਹੈਗੇ ਹਾਂ ਅਸੀਂ ਇਹਨਾਂ ਵਿੱਚ ਜੋ ਪੰਜ ਬੰਦੇ ਹੈਗੇ ਆਪਣੀ ਐਪ੍ਰੀਐਂਡ ਕੀਤੇ ਹੈਗੇ ਵੈਰੀਫਾਈ ਕਰਦੇ ਪਏ ਹੈਗੇ ਨਹੀਂ ਅਸੀਂ ਅਸੀਂ ਫਰਦੇ ਜਿਹੜੇ ਵੈਰੀਫਾਈ ਕਰਕੇ ਅਸੀਂ ਉਹਦੀ ਡਿਟੇਲ ਤੁਹਾਨੂੰ ਦੱਸਾਂ ਪਰਿਵਾਰਕ ਹੀ ਮੰਗ ਕਰ ਰਹੇ ਨੇ ਪਰਿਵਾਰ ਉਸ ਗੱਲਬਾਤ ਵੀ ਪਰਿਵਾਰ ਨਹੀਂ ਆਈ ਜੋ ਅਸੀਂ ਇਹ ਪਰਿਵਾਰਕ ਕਾਰਵਾਈ ਦੀ ਮੰਗ ਕਰਦਾ ਪਿਆ ਜੋ ਅਸੀਂ ਕਾਰਵਾਈ ਕਰਦੇ ਪਏ ਹੈਗੇ ਤੇ ਜਿਹੜੇ ਹੈਗੇ ਮਜਰਮ ਹੈਗੇ ਉਹਨਾਂ ਨੂੰ ਅਸੀਂ ਜਲਦੀ ਤੋਂ ਫੜ ਕੇ ਇੱਥੇ ਜੋ ਬਰਾਮਦਗੀ ਕਰਕੇ ਅਸੀਂ ਨਹੀਂ ਅਸੀਂ ਇਹ ਐਪਰੀਹੈਂਡ ਕਰਕੇ ਫਰਦਰ ਜੋ ਹੈਗਾ ਅਸੀਂ ਵੈਰੀਫਾਈ ਕਰਕੇ ਜੋ ਰਿਕਵਰੀ ਕਰਵਾਵਾਂਗੇ ਜਿਸ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਖੰਡਾ ਕਿਰਪਾਨ ਵਗੈਰਾ ਇਹ ਜਿਹੜੇ ਤਿੱਖੇ ਹਥਿਆਰ ਸੀ ਇਹਨਾਂ ਦੀ ਵਰਤੋਂ ਕਰਕੇ ਇਹ ਮਰਡਰ ਕੀਤਾ ਹੈ ਇਹ 6 ਜਣੇ ਦੇ ਬਾਬਤ ਦਾ ਇਹ 6 ਜਣੇ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਐਨੀ ਖਾਈ ਹਨ ਕਿਸਤ ਨੇ ਇਹ ਸੇਜਨੀ ਜੋ ਉਹਨਾਂ ਨੇ ਬਾਈ ਨੇਮ ਲਖਾਈ ਹੈਗੇ ਜਿਹੜੇ ਇਥੋਂ ਦੇ ਹੀ ਰੈਨਲਿਸਿ ਮਰਨ ਵਾਲਾ ਕੰਮ ਕੀਤਾ ਦੋ ਜੀ ਮਰਨ ਵਾਲਾ 21 ਸਾਲਾਂ ਦਾ ਬਾਰਬਰ ਸੀ ਇਹਦੀ ਬਾਬਤ ਦੀ ਸ਼ਾਪ ਸੀ 21 ਸਾਲਾਂ ਦਾ ਲੜਕਾ ਸੀ ਫਰਦਰ ਕੀ ਕਰ ਰਹੀ ਕੀਤੀ ਜਾ ਰਹੀ ਹੈ ਫਰਦਰ ਫਰਦਰ ਅਸੀਂ ਰੇਡ ਕਰਦੇ ਪਏ ਹੈਗੇ ਜਿਹੜੇ ਫੜਨ ਵਾਲੇ ਹੈਗੇ ਤੇ ਜੋ ਰਿਕਵਰੀ ਕਰਵਾਵਾਂਗੇ ਜੋ ਵੈਪਨ ਜਿਹੜੇ ਇਹਨਾਂ ਨੇ ਵਰਤੇ ਹੈਗੇ ਸਰ ਮੁਹੰਲੀ ਜਾਣ ਦੀ ਤੁਹਾਨੂੰ ਪਤਾ ਲੱਗਿਆ ਕਿ ਕੀ ਇਹਨਾਂ ਦੀ ਰਿਡਰ ਸੀ ਦੱਸਿਆ ਇਹਨਾਂ ਨੇ ਤੁਹਾਨੂੰ ਹਜੇ ਐਨੀ ਉਹਨਾਂ ਨੇ ਦੱਸਿਆ ਕਿ ਸਾਨੂੰ ਹੋਰ ਪਤਾ ਲੱਗੇ ਜੋ ਸੁਜੀਤ ਸਿੰਘ ਜੀ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜੀ ਸੀ ਇਹਨਾਂ ਦੇ ਬੇਟੇ ਨਾਲ ਦੇਉ ਪ੍ਰਾਨੀ ਰੰਜਿਸ਼ ਨੂੰ ਚੱਲਦੇ ਹੋਏ ਇਹਨਾਂ ਨੇ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਭਗਤ ਚੋਮੜਾ ਸੁਣਨੇ ਵਾਲਾ ਕੋਈ ਸਮਾਜਿਕ ਦਾ ਲੀਡਰ ਵੀ ਹੈ। ਵੀ ਵੈਰੀਫਾਈ ਕਰਦੇ ਆ ਜੋ ਇਨ ਲੱਗਿਆ ਕਿ ਇਹ ਸ਼ਿਵ ਸਿਨਾਂ ਨਾਲ ਰਿਲੇਟਡ ਹੈਗਾ ਬੰਦਾ ਜਿਹੜਾ ਹੈਗਾ ਤੇ ਜੋ ਹੈਗਾ ਜਿਹੜਾ ਫੜਿਆ ਹੋਗਾ ਅਸੀਂ ਪੁਲੀ ਹੈਗੀ ਉਹ ਵੈਰੀਫਾਈ ਕਰਾ। ਦੋਨਾਂ ਦਿਨਾਂ ਤੋਂ ਪਹਿਲਾਂ ਕੋਈ ਪਰਚਾ ਦਰਜ ਹੈਗਾ ਜੀ? ਨਹੀਂ ਹਜੇ ਤੱਕ ਸਾਡੇ ਨਾਲੇ ਤੇ ਦੂਜੇ ਨਹੀਂ ਹਜੇ ਤੱਕ ਅਸੀਂ ਵੈਰੀਫਾਈ ਕਰਦੇ ਆ ਕੋਈ ਮਤਲਬ ਹਾਈ ਟੂ अर्ਲੀ ਟੂ ਸੇ ਅਸੀਂ ਆਪ ਦਾ ਰੈਕਡਰ ਚੈੱਕ ਕਰਕੇ ਤੁਹਾਨੂੰ ਦੱਸਾਂਗੇ।